ਤੁਹਾਡਾ ਸਾਰਿਆਂ ਦਾ, ਪ੍ਰੈਸ ਦੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਨਾਲ ਹੀ ਮਾਫੀ ਮੰਗਣਾ ਚਾਹੁੰਦਾ ਕਿ ਦਿੱਤੇ ਹੋਏ ਸਮੇਂ ਤੋਂ ਅਸੀਂ ਕਾਫੀ ਲੇਟ ਹਾਂ ਔਰ ਮੈਂ ਆਸ ਕਰਦਾ ਕਿ ਤੁਸੀਂ ਸਾਨੂੰ ਮਾਫ ਕਰੋਗੇ, ਕਿਉਂਕਿ ਅੱਜ ਪਹਿਲਾ ਜਿਹੜਾ ਦੌਰਾ ਸੀ, ਰਾਜਨੀਤਿਕ ਵਿਅਕਤੀਆਂ ਦੇ ਕਈ ਵਾਰੀ ਵੱਸ ਦੀ ਗੱਲ ਨਹੀਂ ਰਹਿੰਦੀ, ਇਸ ਕਰਕੇ ਮੈਂ ਲੇਟ ਹੋ ਗਿਆ, ਖਿਮਾ ਦਾ ਜਾਚਕ ਹਾਂ। ਬਹੁਤ ਹੀ ਸਤਿਕਾਰਯੋਗ ਸਾਡੇ ਜਨਰਲ ਸੈਕਟਰੀ ਪੰਜਾਬ ਸੰਦੀਪ ਸੰਧੂ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਮੁੱਲਾਪੁਰ ਸਾਹਿਬ, ਤਲਵਾਰ ਸਾਹਿਬ ਔਰ ਇਸ ਇਲਾਕੇ ਦੀ ਨੁਮਾਇੰਦਗੀ ਮਹਿਲਾ ਕਾਂਗਰਸ ਦੀ ਸਾਡੀ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ ਔਰ ਇਸ ਇਲਾਕੇ ਦੀ ਨੁਮਾਇੰਦਗੀ ਕਰ ਰਹੇ ਸਾਡੇ ਜੱਗਾ ਜੀ, ਸਾਬਕਾ ਐਮਐਲਏ ਜਗਰਾਉਂ ਮੇਰੇ ਭਰਾ, ਬਹੁਤ ਹੀ ਸਤਿਕਾਰਯੋਗ ਸਾਡੇ ਸੋਨੀ ਗਾਲਿਬ ਸਾਹਿਬ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਾਡੇ ਪੁਰਾਣੇ ਪ੍ਰਧਾਨ, ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਰਮਨ ਸੁਬਰਾਮਨੀਅਮ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਖਲੀਫਾ ਸਾਹਿਬ, ਅ, ਮੇਰਾ ਭਰਾ ਅ, ਯੂਥ ਕਾਂਗਰਸ ਦਾ ਸਾਥੀ ਮਨਜੀਤ ਸਿੰਘ ਹੰਬੜਾ ਜੀ, ਬਹੁਤ ਸਤਿਕਾਰਯੋਗ ਸਾਡੇ ਕਾਕਾ ਜੀ ਤੇ ਤਮਾਮ ਸਾਡੇ ਪ੍ਰੈਸ ਦੇ ਸਾਥੀਗਣ। ਸਭ ਤੋਂ ਪਹਿਲਾਂ ਮੈਂ ਜਗਰਾਉਂ ਦੇ ਲੋਕਾਂ ਦਾ ਤੇ ਖਾਸ ਕਰਕੇ ਲੁਧਿਆਣੇ ਦੇ ਲੋਕਾਂ ਦਾ ਮੈਂ ਕੋਟਨ ਕੋਟ ਤੁਹਾਡੇ ਰਾਹੀਂ ਸ਼ੁਕਰਾਨਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਬੇਇੰਤਹਾ ਮੈਨੂੰ ਪਿਆਰ ਦਿੱਤਾ। ਸੱਚ ਜਾਣਿਓ, ਬੜੇ ਅਰਸਿਆਂ ਬਾਅਦ ਮੈਨੂੰ ਮੇਰੀ ਮਾਂ ਦੀ ਦੁਬਾਰਾ ਯਾਦ ਆਈ। ਮੈਨੂੰ ਇੰਜ ਲੱਗਿਆ ਕਿ ਕਈ ਸਾਲਾਂ ਬਾਅਦ ਮੇਰੀ ਮਾਂ ਨੇ ਰਾਜੇ ਵੜਿੰਗ ਨੂੰ ਘੁੱਟ ਕੇ ਜੱਫੀ ਪਾ ਲਈ ਹੋਵੇ। ਇਸ ਤਰ੍ਹਾਂ ਦਾ ਪਿਆਰ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਦਿੱਤਾ ਜਿਹੜਾ ਮੈਂ ਉਮੀਦ ਨਹੀਂ ਕਰਦਾ ਸੀ। ਇਸੇ ਤਰ੍ਹਾਂ ਦਾ ਪਿਆਰ ਮੈਨੂੰ ਦੋ ਹਜ਼ਾਰ ਬਾਰਾਂ 'ਚ ਗਿੱਦੜਬਾਹਾ ਦੇ ਲੋਕਾਂ ਨੇ ਦਿੱਤਾ ਤੇ ਮੈਂ ਉਹਨਾਂ ਦਾ ਅਹਿਸਾਨ ਮੰਨਦਾ ਔਰ ਰਿਣੀ ਹਾਂ। ਲੇਕਿਨ ਉਹ ਤਾਂ ਮੇਰਾ ਉੱਥੇ ਤਾਂ ਮੈਂ ਮੁਕਤਸਰ 'ਚ ਜੰਮਿਆ ਪਲਿਆ, ਲੇਕਿਨ ਅੱਜ ਕੋਈ ਐਸਾ ਵਰਗ ਨਹੀਂ ਸੀ ਜਿਹਨੇ ਮੇਰਾ ਸਵਾਗਤ ਨਹੀਂ ਕੀਤਾ, ਚਾਹੇ ਉਹ ਦੁਕਾਨਦਾਰ ਸੀ, ਚਾਹੇ ਉਹ ਮਹਿਲਾਵਾਂ ਸਨ, ਚਾਹੇ ਉਹ ਮੁਸਲਿਮ ਭਰਾ ਸਨ, ਚਾਹੇ ਉਹ ਦਲਿਤ ਵੀਰ ਸਨ। ਕਿਤੇ ਜੈ ਭੀਮ ਦਾ ਨਾਅਰਾ ਲੱਗ ਰਿਹਾ ਸੀ, ਕਿਤੇ ਜੈ ਸ਼੍ਰੀ ਰਾਮ ਦਾ ਨਾਅਰਾ ਲੱਗ ਰਿਹਾ ਸੀ, ਕਿਸੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗ ਰਹੇ ਸਨ, ਕਿਤੇ ਹਾਲੇਲੂਇਆ। ਮੈਂ ਸਮਝਦਾ ਕਿ ਕਿਸੇ ਵਿਅਕਤੀ ਨੇ ਕੋਈ ਮਤਲਬ ਕਿ ਪਿਆਰ ਅੰਨੀਓ ਕਮੀ ਨਹੀਂ ਛੱਡੀ। ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਲੀਡਰ ਮੇਰੇ ਆਦਰਨੀਆ ਰਾਹੁਲ ਗਾਂਧੀ ਜੀ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ ਤੇ ਉਹਨਾਂ ਨੂੰ ਲੱਗਿਆ ਕਿ ਲੁਧਿਆਣੇ ਦੀ ਲੜਾਈ ਜਾ ਕੇ ਰਾਜਾ ਵੜਿੰਗ ਹੁਣ ਤੂੰ ਲੜਨੀ ਹੈ। ਬਹੁਤ ਸਾਰੇ ਸਤਿਕਾਰਯੋਗ ਲੀਡਰ ਮੇਰੇ ਜਿਹੜੇ ਦਿਲ ਦੇ ਬਹੁਤ ਕਰੀਬ ਨੇ, ਉਹ ਲੁਧਿਆਣੇ 'ਚ ਹੈ। ਭਾਰਤ ਭੂਸ਼ਣ ਆਸ਼ੂ ਜੀ ਇੱਕ ਨੇ, ਤਲਵਾਰ ਸਾਹਿਬ ਇੱਕ ਨੇ, ਪਾਂਡੇ ਸਾਹਿਬ ਇੱਕ ਨੇ, ਡਾਬਰ ਸਾਹਿਬ ਨੇ, ਸਾਰੇ ਹੀ ਇਹ ਸਾਥੀਗਣ ਅੱਜ ਇੱਥੇ ਜੱਗਾ ਜੀ ਬੈਠੇ ਹੈ, ਸੋਨੀ ਜੀ ਹਰੀ ਬੈਠੇ ਹੈ, ਰਮਨ ਹਰੀ, ਸਾਰੇ ਹੀ, ਮੁੱਲਾਪੁਰ ਸਾਹਿਬ, ਚੀਮਾ ਸਾਹਿਬ, ਇਹ ਸਾਰੇ ਸਤਿਕਾਰਯੋਗ ਆਗੂਆਂ ਨੇ ਅੱਜ ਦੀ ਜਿਹੜੀ ਮੇਰੀ ਫੇਰੀ ਹੈ ਇਹਨੂੰ ਚਾਰ ਚੰਨ ਲਾ। ਸੋ ਮੈਂ ਉਮੀਦ ਕਰਦਾ ਜੋ ਰਾਹੁਲ ਗਾਂਧੀ ਜੀ ਨੇ ਮੇਰੇ ਤੇ ਜ਼ਿੰਮੇਵਾਰੀ ਲਾਈ ਹੈ ਉਹਨੂੰ ਪੂਰਨ ਤੌਰ ਤੇ ਨਿਭਾਉਂਦਿਆਂ ਹੋਇਆਂ, ਕਰੇ ਕਰਾਵੇ ਆਪੇ ਆਪ ਕਰਨਾ ਤਾਂ ਲੁਧਿਆਣੇ ਦੇ ਲੋਕਾਂ ਨੇ, ਫੈਸਲਾ ਜਗਰਾਉਂ ਦੇ ਲੋਕਾਂ ਨੇ ਤੇ ਮੁੱਲਾਪੁਰ ਦੇ ਲੋਕਾਂ ਨੇ ਤੇ ਗਿੱਲਾਂ ਦੇ ਲੋਕਾਂ ਨੇ ਤੇ ਲੁਧਿਆਣੇ ਸ਼ਹਿਰ ਵਾਲਿਆਂ ਨੇ ਕਰਨਾ। ਲੇਕਿਨ ਮੈਨੂੰ ਅੱਜ ਸੰਭਾਵਨਾ ਨਜ਼ਰ ਆਈ, ਜਿਵੇਂ ਕਿ ਸਿਆਣੇ ਬੰਦੇ ਅੰਦਾਜ਼ਾ ਲਾ ਲੈਂਦੇ ਆ ਕਿ ਠੰਡੀ ਹਵਾ ਜਦੋਂ ਚੱਲੇ ਤਾਂ ਉਦੋਂ ਉਮੀਦ ਕਰਦਾ ਕਿ ਬਾਰਿਸ਼ ਹੋਣ ਵਾਲੀ ਹੈ। ਮੈਨੂੰ ਅੱਜ ਦੇ ਜਿਹੜਾ ਜੋ ਜਲਾਲ ਵੇਖ ਕੇ ਮੈਂ ਉਮੀਦ ਕਰਦਾ ਔਰ ਮੇਰਾ ਰਾਜਨੀਤਿਕ ਤਜਰਬਾ ਕਹਿ ਰਿਹਾ ਕਿ ਬਾਰਿਸ਼ ਹੋਣ ਵਾਲੀ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੋਣ ਵਾਲੀ ਹੈ। ਅੱਜ ਨਤਮਸਤਕ ਹੋ ਕੇ ਆਏ ਹਾਂ ਨਾਨਕਸਰ ਸਾਹਿਬ ਦੀ। ਸੋ ਬਹੁਤ ਵੱਡੀ ਬਿਟਰੇ, ਸ਼ਾਇਦ ਮੈਂ ਚੁਣਾਵ ਨਾ ਲੜਦਾ ਅੱਜ, ਲੇਕਿਨ ਬਹੁਤ ਵੱਡੀ ਜਿਹੜੀ ਬਿਟਰੇ ਕਾਂਗਰਸ ਪਾਰਟੀ ਦੇ ਨਾਲ ਸਾਡੇ ਭਰਾ ਰਵਨੀਤ ਸਿੰਘ ਬਿੱਟੂ ਸਾਹਿਬ ਨੇ ਜਿਹੜੀ ਕੀਤੀ ਹੈ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਆਲਾ ਹਾਈ ਕਮਾਂਡ ਨੇ ਇਹ ਸੋਚਿਆ ਕਿ ਇਹੋ ਜਿਹੇ ਲੋਕਾਂ ਨੂੰ ਸੁਨੇਹਾ ਦੇਣ ਦੀ ਲੋੜ, ਜਿਹੜੇ ਲੋਕ ਲਾਲਚ ਆ ਕੇ ਸਾਰੀਆਂ ਕਦਰਾਂ ਕੀਮਤਾਂ ਭੁੱਲ ਕੇ ਤੇ ਜਾ ਕੇ ਦੂਸਰੇ ਕਿਸੇ ਵਿਅਕਤੀ ਦੀ ਝੋਲੀ 'ਚ ਬਹਿ ਜਾਂਦੇ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਲੇਕਿਨ ਔਖੇ ਸਮੇਂ ਤੇ ਛੱਡ ਜਾਣਾ ਉਹਨੂੰ ਧੋਖੇਬਾਜ਼ ਕਹਿੰਦੇ। ਔਰ ਖਾਸ ਕਰਕੇ ਪੰਜਾਬੀ, ਵੈਸੇ ਤਾਂ ਹਿੰਦੁਸਤਾਨੀ ਇਸ ਗੱਲ ਦੇ ਪੀੜਾ 'ਚ ਨੇ, ਸਾਡਾ ਦੇਸ਼ ਜਿਹੜਾ ਹੈ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ ਜੇ ਧੋਖੇਬਾਜ਼, ਦਗੇਬਾਜ਼ ਤੇ ਗਦਾਰ ਨਾ ਹੋਣ।
ਫਿਰ ਭਗਤ ਸਿੰਘ ਨੂੰ ਸ਼ਾਇਦ ਕੁਰਬਾਨੀ ਕਰਨ ਦੀ ਲੋੜ ਨਹੀਂ ਪੈਣੀ ਸੀ, ਫਿਰ ਲਾਲਾ ਲਾਜਪਤ ਰਾਏ ਨੂੰ ਸੂਲੀ ਤੇ ਚੜ੍ਹਨਾ ਨਹੀਂ ਪੈਣਾ ਸੀ, ਜੇ ਫਿਰ ਕਰਤਾਰ ਸਿੰਘ ਸਰਾਭੇ ਨੂੰ ਸ਼ਹਾਦਤ ਨਹੀਂ ਦੇਣੀ ਪੈਣੀ ਸੀ, ਫਿਰ ਰਾਜਗੁਰੂ ਸੁਖਦੇਵ ਹਰਾਂ ਨੂੰ ਕੁਰਬਾਨੀ ਨਹੀਂ ਕਰਨੀ ਪੈਣੀ ਸੀ। ਉਦੋਂ ਵੀ ਇਸ ਤਰ੍ਹਾਂ ਦੇ ਲੋਕ ਘੁਸਪੈਠ ਸੀਗੇ ਜਿਹੜੇ ਲੋਕ ਅੰਗਰੇਜ਼ਾਂ ਨਾਲ, ਹੁਕਮਰਾਨਾਂ ਨਾਲ ਮਿਲੇ ਹੋਏ ਸਨ ਤੇ ਜਾ ਕੇ ਖਬਰੀ ਦਿੰਦੇ ਸਨ। ਇਸ ਕਰਕੇ ਆਜ਼ਾਦੀ ਮਿਲੀ ਬੜੀਆਂ ਕੁਰਬਾਨੀਆਂ ਤੋਂ ਬਾਅਦ, ਕਾਲੇ ਪਾਣੀ ਜਾਣ ਤੋਂ ਬਾਅਦ ਲੇਟ ਮਿਲੀ। ਸੋ ਇੱਥੋਂ ਇੱਕ ਸੁਨੇਹਾ ਜਾਏਗਾ ਪੂਰੇ ਦੇਸ਼ ਭਰ ਦੇ ਵਿੱਚ। ਔਰ ਪੰਜਾਬੀ ਜਿਹੜਾ ਹੈ, ਪੰਜਾਬੀ ਇਨਕਲਾਬੀ ਹੁੰਦੇ ਹੈ, ਪੰਜਾਬੀ ਇੱਕ ਵੱਖਰਾ ਫੈਸਲਾ ਕਰਦੇ। ਮੈਨੂੰ ਯਾਦ ਹੈ, ਇੱਕ ਉਦਾਹਰਨ ਦੇਣੀ ਚਾਹੁੰਦਾ ਕਰਨਪੁਰ ਦੀ। ਆ ਗਾਲਿਬ ਸਾਹਿਬ ਇਹ ਉੱਥੇ ਵਿਆਹੇ ਹੋਏ ਹੈ ਤੇ ਮੇਰੇ ਪਿੰਡ ਦੇ ਮੇਰਾ ਭਰਾ ਹੈ ਟੀਟੀ ਸਾਹਿਬ, ਜਿਹੜੇ ਉੱਥੇ ਮੰਤਰੀ ਬਣਾਤੇ ਸੀ ਇਸ ਵਾਰ, ਪਹਿਲਾਂ ਵੀ ਸਾਬਕਾ ਮੰਤਰੀ ਰਹੇ ਹੈ, ਕਿਉਂਕਿ ਭਾਜਪਾ ਦੀ ਸਰਕਾਰ ਆ ਗਈ ਤੇ ਸਿੱਖ ਚਿਹਰੇ ਦੇ ਨਾਮ ਤੇ ਟੀਟੀ ਸਿੰਘ ਵੜਿੰਗ ਹੈ, ਉਹਨਾਂ ਨੂੰ ਮੰਤਰੀ ਬਣਾਤਾ। ਲੇਕਿਨ ਕਰਨਪੁਰ ਦੀ ਬਾਈ ਇਲੈਕਸ਼ਨ ਹੋਈ, ਕੁੰਨਰ ਸਾਹਿਬ ਦੀ ਡੈਥ ਹੋ ਗਈ ਸੀ, ਉਹਨਾਂ ਨੂੰ ਬਿਨਾਂ ਇਲੈਕਸ਼ਨ ਲੜੇ ਮੰਤਰੀ ਬਣਾਤਾ। ਤੇ ਫਿਰ ਭਾਜਪਾ ਦੀ ਸਰਕਾਰ ਆ ਗਈ, ਰਾਜਸਥਾਨ 'ਚ ਚੁਣਾਵ ਤਾਂ ਲੋਕ ਕਹਿੰਦੇ ਜਿੱਤਿਆ ਹੀ ਪਿਆ। ਜਿਵੇਂ ਬਿੱਟੂ ਨੂੰ ਲੱਗਿਆ ਕਿ ਜੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੋਦੀ 'ਚ ਜਾ ਕੇ ਬੈਠ ਜਾਵਾਂ ਜਾਂ ਅਮਿਤ ਸ਼ਾਹ ਜੀ ਦੀ ਗੋਦੀ 'ਚ ਜਾ ਕੇ ਬੈਠ ਜਾਵਾਂ ਤਾਂ ਚੁਣਾਵ ਫਤਿਹ ਹੈ, ਕਿਉਂਕਿ ਲੱਗਿਆ ਇਹ ਕੰਮ।
ਹੂੰ।
ਤਾਂ ਫਿਰ ਫਤਵਾ ਕੀ ਹੋਇਆ? ਬਣੇ ਬਣਾਏ ਮੰਤਰੀ ਮੇਰੇ ਭਰਾ ਨੂੰ ਅਸਤੀਫਾ ਦੇਣਾ ਪਿਆ ਤੇ ਉੱਥੇ ਬਾਈ ਇਲੈਕਸ਼ਨ ਕਾਂਗਰਸ ਪਾਰਟੀ ਦੇ। ਇਸੇ ਤਰ੍ਹਾਂ ਦਾ ਮਾਹੌਲ ਅੱਜ ਮੈਨੂੰ ਲੱਗਦਾ ਕਿ ਲੁਧਿਆਣੇ 'ਚ ਬਣ ਗਿਆ। ਕਿਸੇ ਨੇ ਲਿਖਿਆ, सफर कम हो चाहे लेकिन यादगार होना चाहिए। सफर कम हो, सफर छोटा हो तो यादगार होना चाहिए।
ਚਾਹੇ।
रंग चाहे सांवला हो लेकिन वफादार होना चाहिए।
ਹੋਣਾ ਚਾਹੀਏ।
ਗੱਲ ਵਫਾਦਾਰੀ ਦੀ ਹੈ, ਗੱਲ ਵਫਾਦਾਰੀ ਤੇ ਗਦਾਰੀ ਦੀ। ਸੋ ਮੈਨੂੰ ਲੱਗਦਾ ਕਿ ਮੈਂ ਇੱਕ ਏਜੰਡੇ ਦੇ ਨਾਲ ਇੱਥੇ ਆਇਆ। ਇਹ ਆਈਪੀਐਲ ਮੈਚ ਦੀ ਤਰ੍ਹਾਂ ਹੈ, ਇਹ ਜਿਹੜਾ ਇਹ ਚੁਣਾਵ ਹੈ, it's like a I P L match twenty twenty ਕਿ ਕਿੰਨੇ ਛੱਕੇ ਮਾਰਦੇ ਹੋ ਤੀਹ ਦਿਨਾਂ 'ਚ। ਅੱਜ ਪਹਿਲਾ ਮਾਰਿਆ, ਰਾਤ ਨੂੰ ਨੀਂਦ ਨਹੀਂ ਆਉਣੀ।
ਹੂੰ।
ਚਾਹੇ ਮੁੱਖ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਪੱਪੀ ਪਰਾਸ਼ਰ ਨੂੰ ਗਿਫਟ 'ਚ ਦਿੱਤਾ, ਪੱਪੂ ਜੀ ਨੂੰ, ਬਿੱਟੂ ਜੀ ਨੂੰ, ਤੇ ਚਾਹੇ ਮੇਰਾ ਭਰਾ ਬਿੱਟੂ, ਦੋਵੇਂ ਮੇਰੇ ਭਰਾ।
ਹੂੰ। ਹੂੰ। ਹੂੰ।
ਇਹ ਟਵੰਟੀ ਟਵੰਟੀ ਮੈਂ ਕਿਉਂ ਕਿਹਾ ਆਈਪੀਐਲ? ਆਈਪੀਐਲ ਆਈ ਮਤਲਬ ਹਿੰਦੁਸਤਾਨ, ਇੰਡੀਆ। ਮੈਂ ਇੰਡੀਆ ਦੀ ਗੱਲ ਕਿਉਂ ਗੱਲ ਕਿਉਂ ਕਰ ਰਿਹਾ?
ਅੱਜ ਦੇਸ਼ ਦੀ ਡੈਮੋਕ੍ਰੇਸੀ ਬਚਾਉਣੀ ਹੈ, ਹਿੰਦੁਸਤਾਨ ਨੂੰ ਬਚਾਉਣਾ ਹੈ, ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਾ। ਇਸ ਕਰਕੇ ਮੈਂ ਆਈਪੀਐਲ ਕਿਹਾ। ਆਈ ਦਾ ਮਤਲਬ ਇਹ, ਪੀ ਦਾ ਮਤਲਬ ਰਾਜਨੀਤੀ 'ਚ ਜਿਹੜਾ ਮੈਂ ਅੱਜ ਆਈਪੀਐਲ ਦਾ ਨਾਰਾ ਦੇ ਚੱਲਿਆ, ਪਰਸਨ ਕਰੈਕਟਰ, ਵਿਅਕਤੀ ਦਾ ਕਰੈਕਟਰ ਕੀ ਹੈ, ਇਸ ਚੁਣਾਵ ਨੇ ਇਹ ਵੀ ਸਿੱਧ ਕਰਨਾ ਹੈ। ਜਿਸ ਵਿਅਕਤੀ ਦਾ ਕਰੈਕਟਰ ਨਹੀਂ ਹੈ, ਉਹਨੂੰ ਲੋਕ ਵੋਟ ਨਹੀਂ ਪਾਉਣਗੇ। ਕਰੈਕਟਰ ਮੈਂ ਕੋਈ ਹੋਰ ਨਹੀਂ ਕਹਿ ਰਿਹਾ, ਜਿਹਦਾ ਐਥਿਕਸ ਨਹੀਂ, ਜਿਹੜਾ ਔਖੇ ਵੇਲੇ ਪਾਰਟੀ ਨੂੰ ਛੱਡ ਜਾਵੇ, ਜਿਹਨੂੰ ਸਭ ਕੁਝ ਦਿੱਤਾ ਹੋਵੇ ਧੋਖਾ ਦੇ ਦੇ, ਇਹ ਨਹੀਂ ਉਹ ਵੀ। ਐਲ ਐਲ ਮਤਲਬ ਲੁਧਿਆਣਾ। ਲੁਧਿਆਣਾ ਰਾਜੇ ਵੜਿੰਗ ਦੇ ਦਿਲ 'ਚ ਹੈ। ਰਾਜਾ ਵੜਿੰਗ ਇਹ ਚਾਹੁੰਦਾ ਹੈ ਕਿ ਲੁਧਿਆਣਾ ਮੈਨਚੈਸਟਰ ਦੀ ਤਰ੍ਹਾਂ ਦੇਸ਼ ਦੇ ਅੰਦਰ ਨਾਮ ਰੋਸ਼ਨ ਹੋਵੇ ਤੇ ਸਾਰੀ ਦੁਨੀਆ 'ਚ ਲੁਧਿਆਣੇ ਦੀ ਲੋਕ ਗੱਲਾਂ ਕਰਨ। ਪੁਆਇੰਟ ਨੰਬਰ ਇੱਕ, ਇੱਥੋਂ ਦੀ ਇੰਡਸਟਰੀ ਦੀ ਗੱਲ ਹੋਵੇ। ਅੱਜ ਇੰਡਸਟਰੀ ਜਬਲਪੁਰ ਜਾ ਰਹੀ ਹੈ, ਅੱਜ ਇੰਡਸਟਰੀ ਲਖਨਊ ਜਾ ਰਹੀ ਹੈ। ਹੁਕਮਰਾਨ ਸਰਕਾਰ ਨੇ ਇੰਡਸਟਰੀ ਦੇ ਬਾਰੇ ਕੁਝ ਨਹੀਂ ਸੋਚਿਆ। ਜੰਮੂ ਜਾ ਰਹੀ ਹੈ। ਇੰਡਸਟਰੀਲਿਸਟ ਵਿਚਾਰੇ ਤੰਗ ਪਰੇਸ਼ਾਨ ਨੇ, ਇੱਕ ਵਿੰਡੋ ਸਿਸਟਮ ਨਹੀਂ ਹੈ। ਅੱਜ ਵੀ ਇੰਸਪੈਕਟਰੀ ਰਾਜ ਹੈ। ਚੀਕਾਂ ਮਾਰ ਰਹੇ ਇੰਡਸਟਰੀ ਵਾਲੇ, ਲੁਧਿਆਣੇ ਦੀ ਇੰਡਸਟਰੀ ਵਾਲੇ। ਉਹਨਾਂ ਨੂੰ ਐਸਾ ਸਾਨੂੰ ਕੋਈ ਵਾਤਾਵਰਨ ਬਣਾ ਕੇ ਦੇਣਾ ਪਏਗਾ ਤਾਂ ਜੋ ਇੰਡਸਟਰੀ ਪੰਜਾਬ ਚੋਂ ਸ਼ਿਫਟ ਨਾ ਹੋਵੇ। ਅਗਰ ਇੰਡਸਟਰੀ ਸ਼ਿਫਟ ਹੋ ਜਾਏਗੀ, ਫਿਰ ਮੈਨਚੈਸਟਰ ਨਹੀਂ ਰਹੇਗਾ ਲੁਧਿਆਣਾ। ਇਹਦੇ ਬਾਰੇ ਕਿਸੇ ਨੇ ਤਵੱਜੋ ਨਹੀਂ ਦਿੱਤਾ। ਮਗਰਲੀ ਦਸ ਸਾਲ ਬਿੱਟੂ ਜੀ ਰਹੇ, ਇੱਕ ਵਾਰ ਲੋਕ ਸਭਾ 'ਚ ਲੁਧਿਆਣੇ ਦੀ ਇੰਡਸਟਰੀ ਦੀ ਗੱਲ ਨਹੀਂ ਕੀਤੀ। ਔਰ ਪੰਜਾਬ ਸਰਕਾਰ ਨੂੰ ਬਣੀ ਨੂੰ ਦੋ ਸਾਲ ਹੋ ਗਏ, ਆਦਰਨੀਯ ਮੁੱਖ ਮੰਤਰੀ ਪੰਜਾਬ ਕੇਵਲ ਸੁੱਤੇ ਪਏ ਹੈ। ਇੰਡਸਟਰੀ ਪਾਲਿਸੀ ਕੋਈ ਨਹੀਂ ਲੈ ਕੇ ਆਏ। ਲੋਕ ਐਨਸੀ ਐਨਓਸੀ ਪਿੱਛੇ ਬੜੇ ਦੁਖੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਡਰ ਲੱਗ ਰਿਹਾ ਲੁਧਿਆਣਾ ਦੇ ਲੋਕਾਂ ਨੂੰ। ਦੂਸਰਾ ਪੋਲਿਊਸ਼ਨ। ਮੈਂ ਲੁਧਿਆਣੇ ਦੇ ਲੋਕਾਂ ਨੂੰ ਪੋਲਿਊਸ਼ਨ ਇੱਕ ਬਹੁਤ ਵੱਡੀ ਵੱਧਦੀ ਜਿਹੜੀ ਦਿੱਕਤ ਹੈ ਲੁਧਿਆਣਾ ਨਿਵਾਸੀਆਂ ਵਾਸਤੇ, ਬੁੱਢਾ ਨਾਲਾ, ਹੋਰ ਤਮਾਮ ਸਾਰੀਆਂ ਚੀਜ਼ਾਂ, ਉਹਦੇ ਤੇ ਵੀ ਸਾਨੂੰ ਕੰਮ ਕਰਨਾ ਪਏਗਾ। ਮੈਂ ਅੱਜ ਵਿਸਤਾਰਪੂਰਵਕ ਨਹੀਂ ਤੁਹਾਨੂੰ ਦੱਸ ਸਕਦਾ। ਇਹਦੇ ਨਾਲ ਨਾਲ ਕਾਮੇ, ਕਰਮਚਾਰੀ, ਲੇਬਰ ਕਲਾਸ ਲੋਕ, ਚਾਹੇ ਬਾਹਰੋਂ ਪ੍ਰਵਾਸੀ ਹੈ ਉਹ ਸਾਡੇ ਹੈ, ਚਾਹੇ ਪੰਜਾਬੀ ਹੈ, ਕਿਉਂਕਿ ਉਹਨਾਂ ਲੋਕਾਂ ਨੇ ਲੁਧਿਆਣੇ ਦੇ ਵਿਕਾਸ ਤੇ ਤਰੱਕੀ ਵਾਸਤੇ ਆਪਦਾ ਵੱਡਾ ਯੋਗਦਾਨ ਪਾਇਆ ਹੈ। ਅਗਰ ਉਹ ਨਾ ਹੁੰਦੇ ਤਾਂ ਲੁਧਿਆਣੇ ਦੀ ਇੰਡਸਟਰੀ ਨਹੀਂ ਚੱਲਣੀ ਸੀ।
ਲੁਧਿਆਣਾ ਮੈਂਚੈਸਟਰ ਨਹੀਂ ਬਣ ਸਕਦਾ ਸੀ। ਮੈਂ ਉਹਨਾਂ ਦੇ ਜੀਵਨ, ਅੱਜ ਉਹਨਾਂ ਦਾ ਬਹੁਤ ਕਈਆਂ ਦਾ ਵਿਚਾਰਿਆਂ ਦਾ ਮਾੜਾ ਹਾਲ, ਉਹਨਾਂ ਦਾ ਜੀਵਨ ਉੱਪਰ ਚੱਕਣ ਵਾਸਤੇ ਮੇਰੇ ਦਿਮਾਗ 'ਚ ਕੁਝ ਗੱਲਾਂ ਨੇ, ਉਹਨਾਂ ਤੇ ਮੈਂ ਕੰਮ ਕਰਾਂਗਾ। ਹੈਲਥ ਤੇ ਜਿਵੇਂ ਡੀਐਮਸੀ, ਸੀਐਮਸੀ, ਅਪੋਲੋ ਸੇਵਾ ਕਰ ਰਹੇ, ਇਸੇ ਤਰ੍ਹਾਂ ਇੱਥੇ ਏਮਜ਼ ਵਰਗੇ, ਪੀਜੀਆਈ ਵਰਗੇ ਇੰਸਟੀਟਿਊਸ਼ਨ ਹੋਣੇ ਚਾਹੀਦੇ ਹੈ। ਚੰਗਾ ਹੁੰਦਾ ਕਿ ਇੰਨੀ ਯਾਰੀ ਸੀ ਅਮਿਤ ਸ਼ਾਹ ਜੀ ਨਾਲ, ਦਸ ਸਾਲ ਆਪਦੀਆਂ ਸੁੱਖ ਸਹੂਲਤਾਂ ਮੇਰੇ ਭਰਾ ਨੇ ਲਈਆਂ, ਘਰ ਲਏ, ਸਿਕਿਉਰਿਟੀਆਂ ਲਈਆਂ। ਚੰਗਾ ਹੁੰਦਾ ਕਿ ਲੁਧਿਆਣੇ ਵਾਸਤੇ ਏਮਜ਼ ਲੈ ਕੇ ਆਉਂਦੇ ਤੇ ਲੋਕਾਂ ਨੂੰ ਕਹਿੰਦੇ ਮੈਂ ਇਸ ਕਰਕੇ ਅੱਜ ਪਾਰਟੀ ਛੱਡੀ ਹੈ, ਮੈਨੂੰ ਏਮਜ਼ ਲਿਆ ਕੇ ਦਿੱਤਾ, ਪੀਜੀਆਈ ਲਿਆ ਕੇ ਦਿੱਤੀ ਹੈ, ਮੈਂ ਇੰਡਸਟਰੀ ਪਾਲਿਸੀ ਲੁਧਿਆਣੇ ਵਾਸਤੇ ਲੈ ਕੇ ਆਇਆ। ਐਵੇਂ ਐਜੂਕੇਸ਼ਨ ਦੇ ਸੈਕਟਰ ਵਿੱਚ ਕੰਮ ਕਰਨ ਦੀ ਲੋੜ ਹੈ। ਅੱਜ ਦੀ ਸਰਕਾਰ ਦੇ ਵਿੱਚ ਸਕੂਲਾਂ ਦੀਆਂ ਛੱਤਾਂ ਡਿੱਗ ਰਹੀਆਂ। ਸਕੂਲ ਆਫ ਐਮੀਨੈਂਸ ਦੀ ਗੱਲ ਕਰਦੀ ਸੀ ਭਗਵੰਤ ਮਾਨ ਸਰਕਾਰ, ਮੈਂ ਨਹੀਂ ਸੁਣਿਆ ਕਦੇ। ਪੱਪੂ ਜੀ ਮੇਰੇ ਭਰਾ ਹੈ, ਤੁਹਾਡੇ ਨੌ ਐਮਐਲਏ ਹੈ, ਨੌ ਐਮਐਲਏ, ਨੌ ਐਮਐਲਏ ਦੀ, ਅੱਠ ਐਮਐਲਏ ਸੌਰੀ ਆਮ ਆਦਮੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਅੱਠ ਐਮਐਲਏ ਦੀ ਕਾਰਗੁਜ਼ਾਰੀ ਵਿਧਾਨ ਸਭਾ ਦੇ ਵਿੱਚ ਮੈਨੂੰ ਦੱਸ ਦਿਓ। ਮੈਂ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਨਹੀਂ ਗੱਲ ਕਰਨਾ ਚਾਹੁੰਦਾ। ਸੋ ਮਾਨ ਸਾਹਿਬ, ਜਿਹੜਾ ਤੁਹਾਡਾ ਸੁਪਨਾ ਹੈ ਜ਼ੀਰੋ ਤੇਰਾਂ ਦਾ, ਤੇਰਾਂ ਜ਼ੀਰੋ ਦਾ, ਉਹ ਜ਼ਰੂਰ ਪੂਰਾ ਕਰਾਂਗੇ। ਐਦਾਂ ਕੰਮ ਨਹੀਂ ਚੱਲਣਾ। ਸੋ ਇਹ ਤਮਾਮ ਸਾਰੀਆਂ ਚੀਜ਼ਾਂ, I have a vision. ਉਹ ਅਸੀਂ ਇੱਕ ਵਿਜ਼ਨ ਜਿਹੜਾ ਡਾਕੂਮੈਂਟ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਲੁਧਿਆਣਾ ਦੇ ਲੋਕਾਂ ਦੇ ਸਨਮੁਖ ਰੱਖਾਂਗੇ। ਅੱਜ ਪਹਿਲੀ ਫੇਰੀ ਹੈ, ਦੁਬਾਰਾ ਫੇਰ ਮੈਂ ਜਗਰਾਉਂ ਤੇ ਲੁਧਿਆਣਾ ਦੇ ਲੀਡਰ ਸਾਹਿਬਾਨਾਂ ਦਾ, ਕਾਂਗਰਸ ਦੇ ਜੁਝਾਰੂ ਵਰਕਰਾਂ ਦਾ ਮੈਂ ਧੰਨਵਾਦੀ ਹਾਂ ਤੇ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਅੱਜ ਪਹਿਲੀ ਫੇਰੀ ਸੀ, ਵੜਿੰਗ ਆ ਗਿਆ। ਮੈਨੂੰ ਲੋਕ ਕਹਿੰਦੇ ਮੇਰਾ ਪਿਛੋਕੜ ਪੁੱਛ ਲਓ। ਮੈਂ ਜਦੋਂ ਮੁਕਤਸਰ ਦਾ ਰਹਿਣ ਵਾਲਾ, ਮੇਰੀ ਵੋਟ ਮੁਕਤਸਰ 'ਚ ਹੈ, ਤੇ ਜਦੋਂ ਮੈਂ ਗਿੱਦੜਬਾਹਾ ਗਿਆ ਇਸੇ ਤਰ੍ਹਾਂ ਦਾ ਲੋਕਾਂ ਨੇ ਕਿਹਾ ਸੀ ਕਿ ਰਾਜਾ ਵੜਿੰਗ ਆ ਗਿਆ ਗਿੱਦੜਬਾਹਾ, ਤੀਜੀ ਵਾਰੀ ਲਗਾਤਾਰ। ਕਿਉਂਕਿ ਤੁਸੀਂ ਲੋਕਾਂ ਦੇ ਨਾਲ ਜੁੜਾਵ ਰੱਖੋ, ਭਾਵੇਂ ਕਲਕੱਤੇ ਦੇ ਹੋ ਤੁਸੀਂ। ਫਿਰ ਮੈਂ ਪੰਜਾਬ ਦਾ ਪ੍ਰਧਾਨ ਹੈ, ਮੈਂ ਐਮਪੀ ਸਾਹਿਬ ਨਾਲੋਂ ਲੁਧਿਆਣੇ ਨੂੰ ਜਾਣ ਜ਼ਿਆਦਾ ਜਾਣਦਾ ਹੈ। ਮੇਰਾ ਰਿਕਾਰਡ ਕੱਢ ਲਓ, ਟੈਲੀਫੋਨ ਰਿਕਾਰਡ, ਜਿੰਨੇ ਰਾਜੇ ਵੜਿੰਗ ਨੇ ਪੰਜ ਦਿਨਾਂ ਚ ਲੁਧਿਆਣੇ ਦੇ ਲੋਕਾਂ ਦੇ ਟੈਲੀਫੋਨ ਚੱਕੇ ਸਾਰੇ। ਜੇ ਬਿੱਟੂ ਨੇ, ਬਿੱਟੂ ਦਾ ਵੀ ਰਿਕਾਰਡ ਕੱਢ ਲਓ, ਜੇ ਪੰਜ ਸਾਲਾਂ 'ਚ ਚੱਕੇ ਹੋਣ ਤਾਂ ਮੈਂ ਇੱਥੋਂ ਚੁਣਾਵ ਹੀ ਨਹੀਂ ਲੜਦਾ। ਪੰਜਾਂ ਸਾਲਾਂ 'ਚ ਪੰਜ ਦਿਨਾਂ ਦਾ ਰਿਕਾਰਡ ਟੈਲੀਫੋਨ ਚੱਕਣ ਦਾ। ਯਾਰ ਬੰਦਾ ਮਰ ਜੇ ਖੱਪ ਜੇ ਤੇ ਤੁਸੀਂ ਉਹਦਾ ਫੋਨ ਹੀ ਨਹੀਂ ਚੱਕੋਗੇ। ਸੋ ਹਜੇ ਤਾਂ ਸ਼ੁਰੂਆਤ ਹੈ। ਤੁਹਾਡਾ ਸਭ ਦਾ ਧੰਨਵਾਦ। ਆਖਿਰ ਵਿੱਚ ਇੱਕ ਹੀ ਗੱਲ ਕਹਿਣਾ ਚਾਹੁੰਦਾ, ਕਿਸੇ ਨੇ ਲਿਖਿਆ, ਹੋ ਜਿਸਕੇ ਪਾँव ਮੇਂ ਤਾਕਤ। ਮੇਰਾ ਸੁਨੇਹਾ ਦੇ ਦਿਓ ਜੋ ਖਾਸ ਕਰਕੇ ਭਗਵੰਤ ਮਾਨ ਜੀ ਨੂੰ ਤੇ ਬਿੱਟੂ ਜੀ ਨੂੰ। हो जिसके पाँव में ताकत वो चल के रहता है, वो जिसके पाँव में ताकत वो चल के रहता है, जमाना लाख गिराए वो संभल के रहता है। हो जिस चिराग में ताकत उजाला करने की, दुनिया लाख बुझाए वो जल के रहता है, वो जल के रहता है। Thank you, ਧੰਨਵਾਦ।
ਸਰ, ਇੱਕ ਮਿੰਟ ਲੈਣਾ ਬਸ। ਸਰ, ਤੁਸੀਂ ਮੇਨ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਹੁਣ ਤੱਕ? ਸਾਰੇ ਉਮੀਦਵਾਰ ਹੋ ਐਲਾਨ ਹੋ ਚੁੱਕਾ।
ਮੁਕਾਬਲਾ ਕਿਆ ਸਵਾਲ ਕੀਤਾ ਮਹਾਰਾਜ, ਕੀ ਨਾਮ ਹੈ ਤੁਹਾਡਾ?
ਸੰਜੀਵ ਗੁਪਤਾ।
ਤੁਹਾਨੂੰ ਲੱਗਦਾ ਕਿਸੇ ਨਾਲ ਮੁਕਾਬਲਾ ਰਹੇਗਾ ਅੱਜ ਦੇ ਸ਼ੋਅ ਤੋਂ ਬਾਅਦ?
ਇਹਦਾ ਸਰ ਤੁਸੀਂ ਦੱਸਣਾ ਹੈ।
ਮੈਂ ਕੀ ਕਹਿ ਰਿਹਾ, ਤੁਹਾਨੂੰ ਲੱਗ ਰਿਹਾ ਹੈ?
ਹਾਂ।
ਤੁਹਾਡੇ ਅੱਜ ਮਾਰੇ ਪਹਿਲੇ ਛੱਕੇ ਤੋਂ ਬਾਅਦ ਤੁਹਾਡੇ ਭਰਾ ਰਵਨੀਤ ਬਿੱਟੂ ਨੇ ਕਿਹਾ ਕਿ ਰਾਜਾ ਵੜਿੰਗ ਲੁਧਿਆਣੇ ਜ਼ਰੂਰ ਆ ਗਿਆ, ਪਰ ਉਹਨਾਂ ਦਾ ਪਿਛੋਕੜ ਦੱਸਦਾ ਕਿ ਇੱਥੇ ਆ ਕੇ ਉਹਨਾਂ ਨੂੰ ਘਰ ਵੀ ਨਹੀਂ ਮਿਲਣਾ, ਕਿਉਂਕਿ ਉਹ ਐਗਰੀਮੈਂਟ ਕਰਕੇ ਵੀ ਲੋਕਾਂ ਦੇ ਪੈਸੇ ਨਹੀਂ ਦਿੰਦੇ।
ਆ ਮੇਰਾ ਭਰਾ ਮੁਲਕ ਅਚਨਚੇਤ ਦਸ ਸਾਲਾਂ ਬਾਅਦ ਯਾਦ ਕਿਉਂ ਆਇਆ ਕਿ ਰਾਜਾ ਵੜਿੰਗ ਐਗਰੀਮੈਂਟ ਕੇ ਕਰਕੇ ਪੈਸੇ ਨਹੀਂ ਦਿੰਦੇ? ਇਹਦੀ ਨਿਸ਼ਾਨੀ ਇਹ ਹੈ, ਸੁਣੋ, ਮੈਂ ਕਿਸੇ ਤੋਂ ਕੋਈ ਹੋ ਸਕਦਾ ਇਹ ਹੋਵੇ ਤੀਜੀ ਵਾਰੀ ਰਾਜਾ ਵੜਿੰਗ ਗਿੱਦੜਬਾਹੇ ਤੋਂ ਜਿੱਤ ਗਿਆ, ਘਰ ਵੀ ਲਿਆ ਹੋਣਾ, ਐਗਰੀਮੈਂਟ ਵੀ ਕਿਸੇ ਨਾਲ ਕੀਤਾ ਹੋਣਾ। ਇਹ ਲੋਕਾਂ ਨੇ ਮੋਹਰ ਲਾਈ ਜਦੋਂ ਸਾਰਾ ਪੰਜਾਬ ਹਾਰ ਗਿਆ ਤੇ ਰਾਜਾ ਵੜਿੰਗ ਜਿੱਤਿਆ। ਕੋਈ ਨਾ ਕੋਈ ਤਾਂ ਰਾਜੇ ਵੜਿੰਗ 'ਚ ਖਾਸੀਅਤ ਹੋਊਗੀ ਮਿੱਤਰਾ। ਕਦੇ ਕਹਿੰਦਾ ਯਾਰ ਕੁਰਸੀਆਂ, ਰਾਜਾ ਛੁੱਟੀਆਂ ਕੱਟਣ ਆਇਆ ਹੈ, ਰਾਜਾ ਪੈਸੇ ਲੈਣ ਆਇਆ। ਇਹਦਾ ਮਤਲਬ ਦਸ ਸਾਲਾਂ ਦਾ ਤੂੰ ਛੁੱਟੀਆਂ ਹੀ ਕੱਟੀ ਗਿਆ ਅਨੰਦਪੁਰ ਸਾਹਿਬ ਤੋਂ ਆ ਕੇ। ਸੋ ਮੈਨੂੰ ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਮੈਂ ਬਿੱਟੂ ਜੀ ਬਾਰੇ ਕਿਸੇ ਨੂੰ ਤੇ ਮੈਂ ਆਲਰੇਡੀ ਆਪਦੇ ਦਿਮਾਗ 'ਚ ਗੱਲ ਬਿਠਾਈ ਹੈ। ਕਈ ਮੈਨੂੰ ਲੋਕ ਕਹਿੰਦੇ ਸੀ ਫਲਾਨਾ ਡਰ ਗਿਆ ਫਲਾਂ, ਮੈਂ ਕਿਹਾ ਪੋਲੀਟੀਕਲ ਬੰਦਿਆਂ ਨੂੰ ਤਾਲੀਮ ਤੇ ਤਹਿਜ਼ੀਬ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ, ਮਿਆਰ ਤੋਂ ਗਿਰ ਗਿਰ ਕੇ ਸਵਾਲ ਨਹੀਂ ਕਰਨੇ ਚਾਹੀਦੇ। ਸੋ ਕੋਈ ਗੱਲ ਨਹੀਂ, ਜਦੋਂ ਕਿਸੇ ਨਾਲ ਮੈਂ ਐਗਰੀਮੈਂਟ ਕਰਕੇ ਭੱਜੂਗਾ ਜਾਂ ਮੁੜਨਾ ਨਹੀਂ, ਉਦੋਂ ਪੱਤਰਕਾਰ ਕਾਹਦੇ ਵਾਸਤੇ ਹੈ? ਤੁਸੀਂ ਇੱਥੇ ਵੀ ਇਹ ਹੋਇਆ ਐਗਰੀਮੈਂਟ ਕਿਸੇ ਨਾਲ ਫੱਟੇ ਚੱਕ ਦਿੰਦੇ ਹੋ ਤੁਸੀਂ, ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ। ਤੇ ਹੁਣੇ ਮੈਂ ਚੁਣਾਵ ਲੜਦਾ, ਕੋਈ ਨਾ ਕੋਈ ਚਿੱਠੀ ਕੱਢ ਹੀ ਦੇਊਗਾ ਵੀ ਰਾਜੇ ਦਾ ਫਲਾਣੇ ਨਾਲ ਐਗਰੀਮੈਂਟ ਸੀ, ਉਹਨੇ ਸਾਡਾ ਦਿੱਤਾ ਜੀ।
ਅੱਜ ਅੱਜ ਤੁਸੀਂ ਵੀ ਨਾਨਕਸਰ ਅੱਜ ਤੁਸੀਂ ਵੀ ਨਾਨਕਸਰ ਮੱਥਾ ਟੇਕਿਆ, ਬਿੱਟੂ ਵੀ ਮੱਥਾ ਟੇਕ ਕੇ ਗਿਆ ਉੱਥੇ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮਤਲਬ ਜੀ ਰਾਜਾ ਵੜਿੰਗ ਜੀ ਮ- ਇੰਦਰਾ ਗਾਂਧੀ ਮਾਨਯੋਗ ਪ੍ਰਧਾਨ ਮੰਤਰੀ ਜਿਹੜੇ ਸਾਬਕਾ ਸੀਗੇ, ਉਹਨਾਂ ਦੀ ਟੀ-ਸ਼ਰਟ ਦੇ ਫੋਟੋ ਲੱਗੀ ਹੋਈ ਪਾ ਕੇ ਮਾਂ ਤੁਝੇ ਸਲਾਮ ਦੇ ਨਾਅਰੇ ਲਾਉਂਦੇ ਆ।
ਚਲੋ ਮੈਂ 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 ਕੁਝ ਨਹੀਂ ਕਹਿੰਦਾ। ਮੇਰੇ ਨਿਓ ਰਵਨੀਤ ਸਿੰਘ ਬਿੱਟੂ ਚੜ੍ਹਦੀ ਕਲਾ ਚ ਰਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ। ਸਰਦਾਰ ਬੇਅੰਤ ਸਿੰਘ ਦਾ ਪੋਤਾ, ਜਿਨ੍ਹਾਂ ਨੇ ਕਾਂਗਰਸ ਪਾਰਟੀ ਤੋਂ ਉਸੇ ਉਹਨਾਂ ਤੋਂ ਸਾਰੀਆਂ ਸਾਰਾ ਕੁਝ ਮਾਣਿਆ, ਉਹ ਮੈਨੂੰ ਕੁਝ ਸਵਾਲ ਨਾ ਕਰੇ, ਉਹ ਚੜ੍ਹਦੀ ਕਲਾ ਚ ਰਵੇ, ਉਹ ਜੋ ਕਹਿਣਾ ਉਹ ਕਵੇ।
ਸਰ ਸਰ ਮਰਹੂਮ।